ਤਰੁੱਟੀਆਂ ਦੇਖੀਆਂ, ਪਰ ਉਹਨਾਂ ਦੇ ਨਾਲ ਤੰਗੀਆਂ ਤਰੁੱਟੀਆਂ ਨਾਲ ਲੜ ਕੇ ਆਪਣੀ ਮਿਹਨਤ ਦੇ ਨਾਲ ਬਹੁਤ ਵੱਡਾ ਨਾਮ ਆਪਣੇ ਫੀਲਡ ਦੇ ਵਿੱਚ ਬਣਾਇਆ। ਔਰ ਜਿਹੜੀ ਸਭ ਤੋਂ ਵੱਡੀ ਮੇਨ ਗੱਲ ਹੈ ਵੀ ਜਿਹੜਾ ਵੀ ਕੋਈ ਲੋੜਵੰਦ ਕਬੱਡੀ ਦਾ ਬੁਲਾਰਾ ਹੋਵੇ, ਕਬੱਡੀ ਦਾ ਕੋਈ ਵੀ ਅਫੀਸ਼ੀਅਲ ਹੋਵੇ, ਕਬੱਡੀ ਦਾ ਖਿਡਾਰੀ ਹੋਵੇ, ਉਹਦੇ ਨਾਲ ਦਿਲ ਤੋਂ ਖੜਨ ਵਾਲਾ ਵੀਰ ਹੈ। ਜਿਹੜੇ ਜਿਹੜੇ ਰੁਪਿੰਦਰ ਨੂੰ ਪਿਆਰ ਕਰਦੇ, ਜ਼ੋਰਦਾਰ ਤਾੜੀਆਂ ਮਾਰ ਦਿਓ। ਅੱਜ ਦੇ ਇਸ ਵੱਡੇ ਸਨਮਾਨ ਦੇ ਲਈ ਬਹੁਤ ਵੱਡਾ ਜਿਹੜਾ ਰੋਲ ਸਾਡੇ ਵੀਰ ਤਰਨੇ ਹਾਂਸ ਦਾ ਹੈ, ਜੋ ਕੈਨੇਡਾ ਵਿੱਚ ਰਹਿੰਦਾ ਹੈ, ਔਰ ਵੱਡਾ ਭਾਈ ਰਿੱਕੀ ਅਜਨੌਦ ਆਇਆ ਹੋਇਆ ਹੈ, ਔਰ ਨਾਲ ਉਹਨਾਂ ਦੇ ਭਾਈ ਕੁਲਦੀਪ ਸਮਰਾ ਜੀ ਹੈ ਤੇ ਦਵਿੰਦਰ ਚੀਮੇ ਦੀ ਯਾਰੀ ਰਿੱਕੀ ਅਜਨੌਦ ਦੇ ਨਾਲ ਹੈ, ਜਿਨ੍ਹਾਂ ਦਾ ਭੁਲੱਥ ਪਿੰਡ ਹੈ। ਔਰ ਸਭ ਤੋਂ ਵੱਡਾ ਧੰਨਵਾਦ ਬੱਲ ਪਰਿਵਾਰ ਦਾ, ਸਾਡੇ ਬਾਈ ਮੋਹਨ ਵੀਰ ਬਾਲਜੀਆਂ ਦਾ ਤੇ ਉਹਨਾਂ ਦੇ ਸਾਰੇ ਇਨਕੋਰਪੋਰੇਸ਼ਨ ਦਾ ਬਹੁਤ ਵੱਡਾ, ਨਾਲ ਸਾਹਿਬ ਸਮਰੇ ਦਾ, ਗੁਰਸਾਹਿਬ ਸੰਧੂ ਵੀਰ ਦਾ, ਸਾਰੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਕਰਦੇ ਆ। ਇੱਕ ਜੈਕਾਰਾ ਛੱਡਾਂਗੇ ਵੱਡੇ ਸਨਮਾਨ ਦੇ ਲਈ। ਸੰਗਤ ਨੂੰ ਬੇਨਤੀ ਆ ਵੀ ਆਪੋ ਆਪਣੀ ਰਸਨਾ ਪਵਿੱਤਰ ਕਰ ਲਿਓ। ਬੋਲੇ ਸੋ ਨਿਹਾਲ। ਬਾਈ ਰਿੱਕੀ ਅਜਨੌਦ ਉਹਨਾਂ ਦਾ ਫਿਰ ਤੋਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਵੱਡਾ ਇੰਤਜ਼ਾਰ ਕੀਤਾ ਗਿਆ ਹੈ। ਸਮੁੱਚੇ ਸਪੋਰਟਸ ਕਲੱਬ ਤੋਂ, ਆਰਗੇਨਾਈਜ਼ਰ ਵੀਰਾਂ ਤੋਂ ਮਾਫੀ ਵੀ ਚਾਹੁੰਦੇ ਹਾਂ, ਕਿਉਂਕਿ ਥੋੜੀ ਰਾਸਤੇ ਵਿੱਚ ਇੱਕ ਦਿੱਕਤ ਆਈ ਹੈ। ਤੁਹਾਨੂੰ ਬਲ ਸਾਹਿਬ ਜਿਹੜੀ ਉਹ ਕਲੀਅਰ ਕਰ ਦਿਆਂਗੇ। ਪਰ ਇੱਥੇ ਰਿੱਕੀ ਅਜਨਾਲ ਪੁੱਜਿਆ ਔਰ ਉਹਨਾਂ ਵੱਲੋਂ ਇੱਕ ਬਹੁਤ ਵੱਡਾ ਸੱਦਾ ਵੀ ਹੈ। ਸਾਰੇ ਲੋੜਵੰਦ ਪਰਿਵਾਰ ਨੋਟ, ਅਠਾਈ ਸਤੰਬਰ ਨੂੰ ਡਾਟਰਸ ਡੇ ਹੈ, ਧੀਆਂ ਦਾ ਦਿਨ ਹੈ। ਔਰ ਸੰਤੂ ਰਤਵਾਲ, ਕੁਲਦੀਪ ਸਮਰਾ ਜੀ, ਦਵਿੰਦਰ ਚੀਮਾ ਜੀ, ਗੁਰਸਾਹਿਬ ਸੰਧੂ ਜੀ, ਅੰਮਾ ਬਾਈ ਸਾਡਾ ਆਇਆ ਹੋਇਆ ਹੈ, ਗੋਲਡੀ ਦਾਸ ਜੀ, ਸਾਰੇ ਵੀਰਾਂ ਦਾ, ਆਲਮ ਵੀਰ ਹੁਣਾਂ ਦਾ, ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜਿੰਨੇ ਵੀ ਵੀਰ ਪੁੱਜੇ ਹੋਏ ਹੈ। ਸੁੱਖਾ ਆਲਮਗੀਰ ਸਾਹਿਬ ਸਾਡਾ ਆਇਆ ਹੋਇਆ ਵੀਰ।
ਦੀਏ ਬਲ ਸਾਹਿਬ, ਬਹੁਤ ਧੰਨਵਾਦ ਤੁਹਾਡਾ। ਬਲ ਇਨਕਾਰਪੋਰੇਸ਼ਨ।
ਸੋਹਣਾ ਸੁਨੱਖਾ ਰੱਜ ਕੇ ਐ ਰੁਪਿੰਦਰ ਹੈ ਜਲਾਲ ਦਾ। ਅੱਜ ਮਾਣ ਸਨਮਾਨ ਹੋਇਆ ਏ ਮਾਂ ਦੇ ਸ਼ੇਰ ਪੁੱਤ ਲਾਲ ਦਾ। ਇਹ ਕਮੈਂਟਰੀ ਦਾ ਬੋਲਾਂ ਦਾ ਵਣਜਾਰਾ ਮੇਰੇ ਵੀਰੇ ਉੱਤੇ ਜਿਹੜਾ ਕਿਸਾਨੀ ਸੰਘਰਸ਼ ਦੇ ਵਿੱਚ ਇਸ ਨੌਜਵਾਨ ਨੇ ਰੋਲ ਅਦਾ ਕੀਤਾ, ਉਹ ਬਾ ਕਮਾਲ ਹੈ। ਸੋ ਇਹ ਕਬੱਡੀ ਦੀ ਸੇਵਾ ਕਰਦਾ ਰਹੇ। ਕਬੱਡੀ ਸਾਡੀ ਸੇਵਾ ਕਰਦੀ ਹੈ, ਇਹ ਕਬੱਡੀ ਨਾਲ ਸੇਵਾਦਾਰ ਜੁੜੇ ਹੈ। ਵਿੱਚ ਕਰੋੜ ਦਿੱਤੇ, ਵਾਕਿਆ ਕਰੋੜਾਂ ਵਿੱਚ ਪੁੱਜੀ ਹੋਈ ਕਬੱਡੀ ਹੈ। ਜੇ ਵਿਸ਼ਵ ਕੱਪ ਦੀ ਗੱਲ ਕਰੀਏ ਤੇ ਵਿਸ਼ਵ ਕੱਪ ਤੋਂ ਬਾਅਦ ਸਭ ਤੋਂ ਜ਼ਿਆਦੀ ਖਿੱਚ ਵਾਲਾ ਕਬੱਡੀ ਕੱਪ ਹੈ ਤੇ ਉਹ ਕਬੱਡੀ ਕੱਪ ਹੈ ਮੇਰੇ ਵੀਰੋ ਭੁਲੱਥਾਂ ਦਾ।
ਲਓ Rupinder Jalal.
ਹੈਲੋ, ਕੀ ਬਾਤ ਆ ਬਾਈ, ਆ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਆ। ਲਓ rupinder jalala.
ਹਾਂਜੀ, ਜੀਵਨ ਮਾਨ ਜਿੱਥੇ ਆਵਾਜ਼ ਸੁਣਦਾ ਉਹ ਸਾਡੇ ਡਿੰਪਲ ਮੁਲਤਾਨੀ ਦੇ ਨਾਲ ਸੰਪਰਕ ਬਣਾਵੇ ਜੀ।